ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਅੱਜ ਇੱਕ ਹੋਰ ਘੈਂਟ ਫਨੀ ਜੀ ਵੀਡੀਓ। ਤਾਂ ਮਿੱਤਰੋ, ਆਹ ਵੀਡੀਓ ਸਾਰੀ ਵੀਡੀਓ ਨਾਲ ਅਲੱਗ ਹੋਣ ਵਾਲੀ ਹੈ ਤੇ ਨਜ਼ਾਰੇ ਆਉਣ ਵਾਲੇ ਆ ਪੂਰੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਚਲੋ ਸ਼ੁਰੂ ਕਰਦੇ ਹਾਂ ਆਪਾਂ ਇਹ ਵੀਡੀਓ।
ਲੈ ਵੀ ਮਿੱਤਰਾ, ਇੱਕ ਵਿਆਹ ਹੋਰ। ਕੀ ਵਾਕਈ ਪੂਜਾ ਨੂੰ ਤਲਾਕ ਮਿਲ ਗਿਆ? ਨਹੀਂ। ਨਹੀਂ ਮਿਲਿਆ? ਫਿਰ ਆ ਕੀ ਹੈ?
ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ, ਮੇਰਾ ਭਰਾ ਮੇਰਾ ਪੂਜਾ ਸੰਘਾ ਨਾਲ ਕੋਈ ਰਿਲੇਸ਼ਨ ਨਹੀਂ ਰਿਹਾ।
ਤੇਰਾ ਤਾਂ ਨਹੀਂ ਰਿਹਾ ਪਰ ਸਾਡਾ ਤਾਂ ਰਿਹਾ ਨਾ। ਤਾਂ ਚਲੋ ਕੋਈ ਗੱਲ ਨਹੀਂ, ਆਓ ਇਹਦੇ ਬਾਰੇ ਵੀ ਅੱਗੇ ਗੱਲਬਾਤ ਕਰਦੇ ਹਾਂ ਤੇ ਵੀਡੀਓ ਕਰਦੇ ਹਾਂ ਸਟਾਰਟ ਅੱਜ ਦੀ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋਨੂ ਸੀਤੋ ਵਾਲੇ ਦੀ ਲਵ ਸਟੋਰੀ ਟੂ ਆ ਚੁੱਕੀ ਹੈ, ਹਲੇ ਪਹਿਲੀ ਵੀ ਦੇਖਣ ਵਾਲੀ ਪਈ ਹੈ। ਕੋਈ ਗੱਲ ਨਹੀਂ, ਆਓ ਦਿਖਾਉਂਦੇ ਹਾਂ ਤੁਹਾਨੂੰ ਵੀ। ਟੈਂਪੂ ਦੀ ਅਸਲੀ ਵੀਡੀਓ ਲੀਕ, ਨਾਲ ਨਾਲ ਕਰ ਲਾਂਗੇ ਨੂਰ ਦੀ ਮੰਮੀ ਬਾਰੇ ਗੱਲਬਾਤ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲੇ ਕੰਨਾਂ 'ਚ ਹੈੱਡਫੋਨ ਲਾ ਲਿਓ। ਤੇ ਚਲੋ ਆਓ ਯਾਰ, ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ, let's go. ਬੜੀ ਤੇਜ਼ ਨਿਗਾਹ, ਬੜੀ ਤੇਜ਼ ਨਿਗਾਹ ਤਾਂ ਮੇਰੀ ਹੈ। ਥੋੜਾ ਜਿਹਾ ਬੈਕ ਕਰਕੇ ਦੇਖੋ ਵੀਡੀਓ ਨੂੰ, ਕੀ ਦਿਖਿਆ ਤੁਹਾਨੂੰ ਮੈਨੂੰ ਜ਼ਰੂਰ ਦੱਸਿਓ। ਯਾਰ ਮੈਨੂੰ ਇਹਦੇ ਵਿੱਚ ਕੱਸੀ ਵਾਲਾ ਬੈਲੀ ਤਾਂ ਦਿਖੀ ਜਾਂਦਾ, ਪਰ ਮੈਨੂੰ ਥੋੜੀ ਜਿਹੀ ਕੋਈ ਗਲਤ ਚੀਜ਼ ਦਿਖੀ ਜਾਂਦੀ ਹੈ। ਤੁਸੀਂ ਜ਼ਰੂਰ ਦੱਸਿਓ ਜੇ ਤੁਹਾਨੂੰ ਦਿਖੀ ਹੋਈ ਤਾਂ। ਇਹਨਾਂ ਨੂੰ ਮੈਂ ਇੱਕ ਹੀ ਗੱਲ ਕਹਿਣੀ ਚਾਹੂੰਗਾ ਕਿ ਉਹ ਕੂਸਿਓ ਭੈਣ ਚੋਦੋ, ਆ ਕਿਉਂ ਪਾਈਆਂ ਤੁਸੀਂ ਨਿੱਕਰਾਂ ਟੀ-ਸ਼ਰਟ ਆਈਆਂ, ਲਾ ਦਿਓ ਇਹਨਾਂ ਨੂੰ। ਉਹ ਦੂਜਾ ਜੁਗਾੜ ਪਾਇਆ ਕਰੋ ਜਿਹੜਾ ਅੰਦਰ ਦੀ ਪੈਂਦਾ ਹੁੰਦਾ, ਉਹਦਾ ਨਾਂ ਨਹੀਂ ਯਾਰ ਮੈਨੂੰ ਆਉਂਦਾ, ਪਤਾ ਨਹੀਂ ਕੀ ਕਹਿੰਦੇ ਹੁੰਦੇ ਉਹਨੂੰ। ਦੇਖ ਲਓ ਤੁਸੀਂ ਵੀ ਆਹ ਵਾਲਾ ਜੁਗਾੜ, ਭੈਣ ਚੋਦਾਂ ਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਧੇਲੇ ਦੀ। ਚਾਰ ਫੋਲੋਅਰਾਂ ਪਿੱਛੇ ਪਜਾਮੀ ਲਾ ਕੇ ਨਿੱਕਰ ਪਾਲੀ, ਲਾਹਨਤ ਇਹੋ ਜਿਹੇ ਤੁਹਾਡੇ ਚਾਰ ਫੋਲੋਅਰਾਂ ਤੇ। ਜੇ ਇਹੋ ਜਿਹੀ ਔਲਾਦ ਮੇਰੀ ਹੋਵੇ ਨਾ, ਮੈਂ ਸੱਚੀ ਸਹੁੰ ਲੱਗੇ ਰੋਜ਼ ਦੇ ਦੋ ਵਾਰੀ ਚਟਣਾ ਦੇ ਕੇ ਡੰਡਾ ਕੱਢਿਆ ਕਰਾਂ ਇਹਨਾਂ ਦੇ। ਇੱਕ ਆਹ ਗਿਆਨੀ ਹੋਇਆ, ਉਹ ਗਿਆਨੀ ਆਹ ਕੰਮਾਂ ਨਾਲੋਂ ਤਾਂ ਤੂੰ ਆਪਦੀ ਚਾਰ ਸੌ ਰੁਪਏ 'ਚ ਇੱਜ਼ਤ ਵੇਚ ਲਿਆ ਕਰ। ਕਿਉਂ ਤੂੰ ਐਵੇਂ ਕੁੜੀਆਂ ਦੀ ਇੱਜ਼ਤ ਖਰਾਬ ਕਰੀ ਜਾਂਦਾ? ਕੁੜੀਆਂ ਨੇ ਤੇਰੇ ਫੜ ਕੇ ਕਿਸੇ ਦਿਨ ਲੂਲੂ ਫੇਰ ਦੇਣਾ, ਮੁੜ ਕੇ ਹੱਥ ਲਾ ਲਾ ਦੇਖੇਗਾ ਕਿ ਖੂਨ ਆਉਂਦਾ ਕਿ ਖੱਟਾ ਜਾਂ ਕੁਝ ਹੋਰ ਆਉਂਦਾ ਪਿੱਛੋਂ। ਇੱਕ ਆ ਹੋਇਆ ਘਾਟੇ ਦਾ ਜੰਮਿਆ। ਚੰਗਾ ਹੁੰਦਾ ਉਹਦੇ ਰਾਤ ਨੂੰ ਜੇ ਤੇਰਾ ਪਿਓ ਆਪਣੀ ਸੇਫਟੀ ਰੱਖ ਲੈਂਦਾ, ਹੈਲਮਟ ਪਾ ਲੈਂਦਾ, ਤਾਂ ਫਿਰ ਅੱਜ ਸਾਨੂੰ ਘਾਟੇ ਦੀ ਜੰਮੀ ਅਣਖੀ ਮੁਟਿਆਰ ਨਾ ਦੇਖਣੀ ਪੈਂਦੀ।
बात तो सही है।
ਇਹਨਾਂ ਦੇ ਮਾਪਿਆਂ ਨੂੰ ਕਹਿਣਾ ਪਊਗਾ ਕਿ ਇਹਨਾਂ ਨੂੰ ਅੰਦਰ ਫੜ ਕੇ ਭਾਲੋ, ਨਹੀਂ ਤਾਂ ਇਹਨਾਂ ਦਾ ਕੋਈ ਰੇਪ ਕਰ ਦੂਗਾ, ਕਿਉਂਕਿ ਤੁਹਾਨੂੰ ਨਹੀਂ ਪਤਾ ਮੇਰੇ ਵਰਗੇ ਹਲਕੇ ਫਿਰਦੇ ਆ। ਫੇਰ ਕੀ ਆਪਣਾ ਦੁਨੀਆ ਨੂੰ ਮੂੰਹ ਦਿਖਾਉਂ ਕਿ ਭਾਈ ਸਾਡੇ ਮੁੰਡੇ ਦਾ ਰੇਪ ਹੋ ਗਿਆ। ਇੱਧਰ ਕੱਛਿਆਂ ਵਾਲੇ ਸਟਾਰ ਆ ਗਏ। ਔਰ ਮੇਰੀ ਗੱਲ ਸੁਣੋ ਓਏ ਭੈਣ ਚੋਦ, ਤੁਸੀਂ ਆਹ ਕੱਛੇ ਨਾ ਪਾਇਆ ਕਰੋ, ਕਾਲੇ ਕੱਛੇ ਪਾਇਆ ਕਰੋ। ਲੋਕ ਤੁਹਾਨੂੰ ਐਂ ਤਾਂ ਕਹਿ ਲਿਆ ਕਰਨਗੇ ਭਾਈ ਕਾਲੇ ਕੱਛਿਆਂ ਵਾਲੇ ਆ ਗਏ। ਚਲੋ ਇੱਕ ਤਾਂ ਕਾਲਾ ਕੱਛਾ ਪਾਈ ਬੈਠਾ, ਤੁਸੀਂ ਦੋਨੇ ਕਾਲੇ ਕੱਛੇ ਪਾਇਆ ਕਰੋ, ਰਾਤ ਨੂੰ ਚੋਰੀਆਂ ਚਾਰੀਆਂ ਕਰਨ ਜਾਇਆ ਕਰੋ। ਯਾਰ ਆਹ ਕਿਹੜੀ ਕਮੀ ਪੈ ਗਈ ਤੁਸੀਂ, ਜਿਹੜੇ ਲੋਕ ਤੁਹਾਡੇ ਡੰਡੇ ਦੇ ਨਾਲ ਨਾਲ ਲੂਲੂ ਫੇਰਿਆ ਕਰਨ ਭੈਣ ਚੋ।